अंदर बैठना सुनिए आदुशरतासा नहीं नहीं पूरा तो देखिए दूरा होता है दूरा इस जनक का ठीक है जो बच्चे का हाँ हो गया इनके बाद उसे पूरे के जाने इस जनाब के यहाँ भी जाने में एक आँख डालता है नाम की इस बालक ਹਾਂ ਜੀ ਚੇਅਰਮੈਨ ਸਾਹਿਬ ਦਾ ਤਾਂ ਪਹਿਲੇ ਦਿਨੋ ਜਿੱਦ ਦਿਨ ਇਹਨਾਂ ਨੇ ਲਾਂਚ ਕੀਤੀ ਸੀ ਗੁਰਦਰਾ ਸਾਹਿਬ ਵੀ ਉਹ 303500 ਦਾ ਕੱਠ ਸੀ ਭੋਗ ਤੇ ਐਲਾਨ ਕਰਕੇ ਗਏ ਸੀ ਆਪ ਦੇ ਲਈ ਉਹ ਆਪ ਦੇ ਵਾਅਦੇ ਤੇ ਪੂਰੇ ਉਤਰੇ ਆ ਪਰ ਸਾਨੂੰ ਇਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਹੁਣ ਵੀ ਅਸੀਂ ਸਰਕਾਰ ਕੋਲੇ ਤੁਹਾਡੀ ਗੱਲ ਪਾ ਕੇ ਤੇ ਜਿਹੜਾ ਤੁਹਾਡਾ ਮਾਨ ਸਮਾਨ ਬੰਦਾ ਉਹ ਜ਼ਰੂਰ ਬੇਟੇ ਨੂੰ ਦਿਵਾਵਾਂਗੇ ਕਿਉਂ ਉਹ ਆਨ ਡਿਊਟੀ ਤੇ ਆਪਦੀ ਡਿਊਟੀ ਦਰਵਾਣੀ ਹੋ ਚੀਤ ਹੋਇਆ ਸਰਕਾਰਾਂ ਮੰਨਣ ਚਾਹ ਨਾ ਮੰਨਣ ਸਾਡਾ ਬੇਟਾ ਡਿਊਟੀ ਤੇ ਆਨ ਡਿਊਟੀ ਸੀ ਉਹ ਸੀਧ ਹੋਇਆ ਅਸੀਂ ਸੀਦੀ ਮੰਨਦੇ ਹਾਂ ਰਜੀਤ ਬਣਾਵਾਂਗੇ ਮੁੱਖ ਮੰਤਰੀ ਪੰਜਾਬ ਕੋਲੇ ਤੁਸੀਂ ਗਏ ਸੀ ਤੁਹਾਨੂੰ ਬੁਲਾਇਆ ਸੀ ਤੁਸੀਂ ਆਪ ਨਹੀਂ ਅਸੀਂ ਆਪ ਗਏ ਸੀ ਕਿ ਮਾਨ ਸਾਹਿਬ ਉਦੋਂ ਉਹਨਾਂ ਦੀ ਠੀਕ ਨਹੀਂ ਸੀ ਬਿਮਾਰ ਹੋ ਗਏ ਉਹਨਾਂ ਦੇ ਬਾਕੀ ਅਧਿਕਾਰੀ ਸਾਨੂੰ ਮਿਲੇ ਉਹਨਾਂ ਨੇ ਡਾਕੂਮੈਂਟ ਜਿਹੜੇ ਸਾਡੇ ਕੋਲੇ ਸੀ ਲਾਏ ਤੇ ਹੁਣ ਦੁਬਾਰਾ ਫੇਰ ਪ੍ਰੋਗਰਾਮ ਬਣਾਉਣੇ ਉਹਨਾਂ ਨੂੰ ਮਾਨ ਸਾਹਿਬ ਮਿਲਦੇ ਆ ਵੀ ਉਹ ਕੀ ਉਹਦੇ ਤੇ ਇਚਾਰ ਕਰਦੇ ਦਾ ਗੱਲ ਕੀ ਹੋਲਪ ਹੋ ਚੁੱਕੀ ਆ ਤੁਹਾਡੀ ਕੀ ਅਨਸਾਫ਼ ਕਿਹੜਾ ਚਾਹਨੇ ਤੁਸੀਂ ਅਸੀਂ ਇਨਸਾਫ ਤੇ ਆ ਵੀ ਇਹ ਜਿਹੜਾ ਗਲਤੋ ਦੇ ਤੇ ਇਲਜ਼ਾਮ ਲੱਗ ਰਿਹਾ ਵੀ ਸੁਸਾਈਡ ਦਾ ਅਸੀਂ ਸਾਰੇ ਉਥੇ ਜਾ ਕੇ ਆਏ ਸ਼੍ਰੀਨਗਰ ਸੀਓ ਨੂੰ ਮਿਲੇ ਕੰਪਨੀ ਕਮਾਂਡਰ ਨੂੰ ਮਿਲੇ ਡਿਪਟੀ ਸਾਹਿਬ ਨੂੰ ਮਿਲੇ ਅਸੀਂ ਥਾਣੇ 'ਚ ਤੇ ਮੌਕੇ ਤੇ ਉਹਨਾਂ ਦੀ ਯੂਨਿਟ 'ਚ ਗਏ ਜਿੱਥੇ ਬੇਟੇ ਨਾਲ ਵਾਰਦਾਤ ਹੋਈ ਆ ਉੱਥੇ ਜਗ੍ਹਾ ਤੇ ਜਾ ਕੇ ਜੰਗਲ 'ਚ ਤੇ ਪਰ ਉਹ ਇਹ ਇੱਕ ਹੀ ਇਲਜ਼ਾਮ ਲਾਈ ਜਾਂਦੇ ਵੀ ਇਹ ਸੁਸਾਈਡ ਕਰ ਗਿਆ ਪਰ ਸਾਡਾ ਬੱਚਾ ਇਹ ਕੰਮ ਨਹੀਂ ਕਰ ਸਕਦਾ ਨਾ ਜ਼ਿੰਦਗੀ 'ਚ ਕੀਤਾ 14 ਤਰੀਕ ਨੂੰ ਸਾਡੇ ਨਾਲ ਗੱਲ ਹੋਈ ਆ ਤੇ 15 ਤਰੀਕ ਨੂੰ ਉਹਦੀ ਮੌਤ ਹੁੰਦੀ ਆ ਤੇ 14 ਤਰੀਕ ਨੂੰ ਉਹਨਾਂ ਚੋਂ ਬੱਚਾ ਕੋਈ ਹੋਰ ਜੁੰਟ ਚ ਗਿਆ ਉਹਦੀ ਪਾਰਟੀ ਕੀਤੀ ਉਹਨਾਂ ਨੇ ਤੇ بیٹے ਨੇ ਹੀ ਅੱਗੇ ਲੱਗ ਕੇ ਪਾਰਟੀ ਦਾ ਸਾਰਾ ਪ੍ਰਬੰਧ ਕੀਤਾ ਉਹ ਸਾਨੂੰ ਵੀਡੀਓ ਅਸੀਂ ਮੰਗੀ ਪਰ ਸਾਨੂੰ ਵੀਡੀਓ ਨਹੀਂ ਮਿਲੀ ਉਹ ਬਾਕੀ ਅਸੀਂ ਅੱਜ ਮਗਰ ਲੱਗੇ ਹੋਏ ਆ ਤੇ ਅਸੀਂ ਇਨਸਾਫ ਲੈ ਕੇ ਇਹਨਾਂਗੇ ਲੋਕ ਖੜੰਗ ਤੇ ਹੁਣ ਤੱਕ ਤਾਂ ਕਹਿੰਦੇ ਸੀ ਕਿ ਇਨਕੁਆਰੀ ਕਰ ਰਹੇ ਆ ਇਨਕੁਆਰੀ ਹੁਣ ਇਨਕੁਆਰੀ ਕਦੇ ਹੋਗੀ ਸਾਨੂੰ ਵੀ ਅਜੇ ਇਨਕੁਆਰੀ ਦਾ ਹੀ ਕਹੀ ਜਾਂਦੇ ਇੱਕ ਤਾਂ ਪੋਸਟਮਾਸਟਰ ਦੀ ਰਿਪੋਰਟ ਨਹੀਂ ਆਈ ਜੀ ਤੇ ਇੱਕ ਉਹਨਾਂ ਦੀ ਉਹ ਕੋਈ ਗਨ ਚੈੱਕ ਕਰਨ ਵਾਸਤੇ ਉਹ ਬਾਹਰ ਭੇਜੀ ਉਹ بس ਇਹ ਦੋ ਚੀਜ਼ਾਂ ਕਰਕੇ ਉਹ ਥੋੜਾ ਜਿਹਾ ਰੂਪ ਤੋਂ ਮੀਟ ਕਰਨ ਨੂੰ ਕਿਹਾ ਉਹਨਾਂ ਨੇ ਤੁਹਾਨੂੰ ਕੋਈ ਗੱਲ ਨਹੀਂ ਸ਼੍ਰੀਨਗਰ ਫੇਰ ਜਾਣਾ ਹੈ ਉਹਦਾ ਕਲੀਅਰ ਕਰਕੇ ਆਵਾਂਗੇ ਕਦੇ ਦਿਨ ਤੇ ਸੂ ਸਾਈਡ ਦਾ ਕਾਰਨ ਦੱਸ ਰਹੇ ਹੈ ਕਾਰਨ ਕੋਈ ਨਹੀਂ ਅਸੀਂ ਪੁੱਛਿਆ ਕਿ ਕਾਰਨ ਦੱਸੋ ਸਾਨੂੰ ਕਾਰਨ ਕੋਈ ਵੀ ਨਹੀਂ ਕੋਈ ਪ੍ਰੂਫ ਹੋਵੇ ਜਾਂ ਕੋਈ ਵਜ੍ਹਾ ਹੋਵੇ ਜਾਂ ਬੇਟਾ ਕੇ ਨਾਲ ਲੜਿਆ ਹੋਵੇ ਅਸੀਂ ਸਾਰੇ ਸੀਓ ਨੂੰ ਸਾਰਿਆਂ ਨੂੰ ਮਿਲੇ ਥੱਲੇ ਤੱਕ ਅਫਸਰ ਥੱਲੇੋਂ ਸਾਰੇ ਮਿਲਦੇ ਮਿਲਦੇ ਸੀਓ ਤੱਕ ਮਿਲੇ ਆ ਪਰ ਉਹਨਾਂ ਨੇ ਉਹੀ ਗੱਲ ਆਈ ਪੁੱਛੀ ਕਿ ਸਾਨੂੰ ਕਾਰਨ ਦੱਸੋ ਕਿਉਂ ਕੀਤਾ ਸ਼ਾਮ ਨੂੰ ਤਾਂ ਉਹਨੇ ਪ੍ਰੋਗਰਾਮ ਕੀਤਾ ਰਾਤ ਨੂੰ ਤੇ ਸੁਬਾ 9 ਵਜੇ 9 ਵਜੇ ਕੁਝ ਮਿੰਟ ਤੇ ਇਹ ਗੱਲ ਬਣ ਗਈ ਬੰਦੀ ਵੀ ਜੰਗਲ ਚ ਤੇ ਜੋ ਕਰਨਾ ਹੁੰਦਾ ਤੇ ਆਪੇ ਕੁਆਟਰ ਚ ਵੀ ਕਰ ਸਕਦਾ ਸੀਗਾ ਠੀਕ ਹੈ ਨਹੀਂ ਗਨ ਮੇਰੇ ਕੋਲੇ ਘਰੇ ਵੀ ਅਸਲਾ ਪਿਆ ਮੈਂ ਸੀਓ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਉਹ ਇਹੋ ਜਿਹਾ ਬੱਚਾ ਹੁੰਦਾ ਗਨ ਸਾਫ਼ ਕਰਕੇ ਰੱਖਿਆ ਗਿਆ ਫਿੰਗਰਪਲੇਟ ਉਹਦੇ ਆਪਦੇ ਫਿੰਗਰ ਲੱਗੇ ਹੋਏ ਆ ਬੇਟੇ ਦੇ ਉਵੇਂ ਸਾਹਮਣੇ ਗਿਆ ਜੋ ਇੱਥੇ ਵੀ ਕਰ ਸਕਦਾ ਸੀ ਪਰ ਇਹ ਜਿਹੜਾ ਝੂਠਾ ਇਲਜ਼ਾਮ ਲਾਉਂਦੇ ਆ ਹੀ ਆਪਦੇ ਬੇਟੇ ਤੇ ਕਾਲਸ ਲੱਗਣ ਨਹੀਂ ਦੇਣੀ ਸਾਨੂੰ ਕਿਤੋਂ ਤੱਕ ਪਹੁੰਚਣਾ ਪਵੇ ਜਾਵਾਂਗੇ ਇਥੇ ਬਿਲਕੁਲ ਜੀ ਕਾਸ਼ਦੀਪ ਮੇਰਾ ਛੋਟਾ ਵੀਰ ਸੀ ਔਰ ਭਾਈ ਬਲਵਿੰਦਰ ਹੋਰਾਂ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ ਔਰ ਮੈਂ ਜਦੋਂ ਭੋਗ ਤੇ ਆਇਆ ਸੀ ਤਾਂ ਮੈਂ ਆਪਣੇ ਵੱਲੋਂ ਜੋ ਪਰਮਾਤਮਾ ਨੇ ਕਿਰਪਾ ਕੀਤੀ ਆਪਣੇ ਦਸਾਂ ਨਹਾਂ ਦੀ ਕਿਰਤ ਕਮਾਈ ਚ ਮੇਰੀ ਅੰਦਰੋਂ ਮੇਰੀ ਆਤਮਾ ਨੇ ਆਵਾਜ਼ ਦਿੱਤੀ ਕਿ ਮੈਂ ਜੋ ਕਰ ਸਕਦਾ ਦੇਖੋ ਜਿਹੜਾ ਬੱਚਾ ਸਾਡੇ ਕੋਲੋਂ ਚਲਾ ਗਿਆ ਉਹਨੂੰ ਆਪਾਂ ਵਾਪਸ ਤਾਂ ਨਹੀਂ ਲਿਆ ਸਕਦੇ ਪਰ ਕਿਸੇ ਨਾ ਕਿਸੇ ਤਰੀਕੇ ਆਪਾਂ ਜਿਸ ਤਰ੍ਹਾਂ ਵੀ ਪਰਮਾਤਮਾ ਦੀ ਪਰਿਵਾਰ ਦੀ ਮਦਦ ਕਰ ਸਕਦੇ ਆ ਆਪਾਂ ਪਰਿਵਾਰ ਦੀ ਮਦਦ करिए ਸੋ ਮੈਂ ਭੋਗ ਤੇ 1 ਲੱਖ ਰੁਪਿਆ ਜਿਹੜਾ ਅਨਾਉਂਸ ਕੀਤਾ ਸੀ ਵੀ ਮੈਂ ਨਿੱਜੀ ਆਪਣੀ ਜੇਬ ਚੋਂ ਇਸ ਪਰਿਵਾਰ ਨੂੰ 1 ਲੱਖ ਰੁਪਿਆ ਦੇਵਾਂਗਾ ਸੋ ਆਪਣਾ ਜੋ ਵਾਅਦਾ ਮੈਂ ਪੂਰਾਉਣ ਵਾਸਤੇ ਬਾਈ ਬਲਵਿੰਦਰ ਹੁਣਾ ਨੂੰ 1 ਲੱਖ ਰੁਪਏ ਦੇਣ ਵਾਸਤੇ ਆਇਆ ਹਾਂ ਜੀ। ਔਰ ਬੜੇ ਦੁੱਖ ਦੀ ਗੱਲ ਹੈ ਮੈਨੂੰ ਹੁਣ ਬਾਈ ਬਲਵਿੰਦਰ ਹੁਣਾ ਨੇ ਦੱਸਿਆ ਕਿ ਸਾਡੇ ਨੌਜਵਾਨ ਜਿਹੜੇ ਸਰਕਾਰ ਜਿੰਨਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰ ਰਹੀ ਹੈ। ਅਗਨੀ ਵੀਰ ਦੇ ਤੌਰ ਤੇ ਭਰਤੀ ਕਰਕੇ 18-20 ਸਾਲ ਦੀ ਜਿਹੜੀ ਨੌਕਰੀ ਹੈ। ਉਹਨੂੰ 4 ਸਾਲਾਂ ਦੀ ਨੌਕਰੀ ਦੇ ਕੇ ਸਾਡੇ ਬੱਚਿਆਂ ਨੂੰ ਬਾਰਡਰਾਂ ਤੇ ਮਰਵਾ ਰਹੀ ਹੈ। ਬਹੁਤ ਦੁੱਖ ਦੀ ਗੱਲ ਹੈ। ਮੈਂ ਸਮਝਦਾ ਅਗਨੀਵੀਰ ਭਰਤੀ ਬੰਦ ਹੋਣੀ ਚਾਹੀਦੀ ਹੈ ਇਹ ਸਾਡੇ ਦੇਸ਼ ਦੇ ਨੌਜਵਾਨਾਂ ਦੇ ਨਾਲ ਖਿਲਵਾੜ ਹੈ ਉਹਨਾਂ ਦੇ ਮਾਪੇ-ਬਾਪ ਨਾਲ ਖਿਲਵਾੜ ਹੈ ਜਿੱਥੇ 18-20 ਸਾਲ ਬੱਚਾ ਨੌਕਰੀ ਕਰਦਾ ਉਸ ਤੋਂ ਬਾਅਦ ਉਹਦੀ ਪੈਨਸ਼ਨ ਲੱਗ ਜਾਂਦੀ ਹੈ ਤੇ ਪਰਿਵਾਰ ਦੀ ਜਿਹੜੀ ਹੈਗੀ ਹੈ ਪੀੜ੍ਹੀ ਅੱਗੇ ਵਾਧੀ ਫੁੱਲਦੀ ਹੈ ਔਰ 4 ਸਾਲ ਵਿੱਚ ਨੌਜਵਾਨ ਨੂੰ ਭਰਤੀ ਕਰਨਾ ਤੇ ਫਿਰ ਉੱਥੇ ਸ਼ਹੀਦ ਕਰਵਾ ਦੇਣਾ ਕਿਉਂਕਿ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਕੁਛ ਨਹੀਂ ਹੁੰਦਾ ਇਹਨਾਂ ਨੂੰ ਕੁਛ ਨਹੀਂ ਪਤਾ ਇਹਨਾਂ ਨੂੰ ਅੱਗੇ ਕਰ ਦਿੱਤਾ ਜਾਂਦਾ ਔਰ ਇਹ ਬੱਚੇ ਹੁੰਦੇ ਆ ਨਦਾਨ ਹੁੰਦੇ ਆ ਸੋ ਆਪਾਂ ਜ਼ਿਆਦਾਤਰ ਜਦੋਂ ਵੀ ਦੇਖਦੇ ਆ ਬਾਰਡਰਾਂ ਤੇ ਅਗਨੀਵੀਰ ਸ਼ਹੀਦ ਹੁੰਦੇ ਆ ਔਰ ਬਾਈ ਬਲਵਿੰਦਰ ਨੇ ਮੈਨੂੰ ਦੱਸਿਆ ਹੋਣ ਕਿ ਉਹ ਹੁਣ ਜਿਹੜੀ ਕੇਂਦਰ ਸਰਕਾਰ ਕਹਿ ਸਕਦੇ ਆ ਜਾਂ ਜਿਹੜੇ ਇਹ ਬਟਾਲੀਅਨ ਸੀ ਉਹਨਾਂ ਨੇ ਇਹਨੂੰ ਕਹਿ ਰਿਹਾ ਕਿ ਸੁਸਾਈਡ ਕੀਤਾ ਦੇਖੋ ਕਿੰਡੀ ਦੁੱਖ ਦੀ ਗੱਲ ਆ ਕੀ ਇੱਕ ਨੌਜਵਾਨ ਜਿਹੜਾ ਬਾਰਡਰ ਤੇ ਸ਼ਹੀਦ ਹੋ ਗਿਆ ਤੇ ਜਿਹੜੀ ਮਾਂ ਦਾ ਬੱਚਾ ਚਲਾ ਗਿਆ ਆਪਾਂ ਦੇਖਿਆ ਇਸ ਪਰਿਵਾਰ ਦਾ ਕਿੰਨਾ ਬੁਰਾ ਹਾਲ ਹੈ ਜਿਹਨੇ ਦੇਸ਼ ਦੀ ਖਾਤਰ ਕੁਰਬਾਨੀ ਕੀਤੀ ਤੇ ਹੁਣ ਉਹਨੂੰ ਕਹਿ ਦੇਣਾ ਕਿ ਉਹਨੇ ਆਤਮ ਹੱਤਿਆ ਕੀਤੀ ਹੈ ਸੁਸਾਈਡ ਕੀਤਾ ਹੈ ਐਦੂ ਮਾੜਾ ਮੈਂ ਸਮਝਦਾ ਸਰਕਾਰ ਕੇਂਦਰ ਦੀ ਵਾਸਤੇ ਕੋਈ ਕਦਮ ਨਹੀਂ ਹੋ ਸਕਦਾ ਬਹੁਤ ਮਾੜੀ ਤੇ ਨਿੰਦਣਯੋਗ ਘਟਨਾ ਹੈ ਔਰ ਜਿੱਥੋਂ ਤੱਕ ਗੱਲ ਹੈ ਪੰਜਾਬ ਸਰਕਾਰ ਦੀ ਬਾਈ ਬਲਵਿੰਦਰ ਸਿੰਘ ਹੋਰਾਂ ਨੇ ਮੈਨੂੰ ਹੁਣੇ ਦੱਸਿਆ ਵੀ ਇਹ 13 ਤਰੀਕ ਨੂੰ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਨਾਲ ਮਿਲ ਕੇ ਆਏ ਆ ਆਪਣੇ ਸਾਰੇ ਡਾਕੂਮੈਂਟਸ ਉਹਨਾਂ ਨੂੰ ਦੇ ਕੇ ਆਏ ਆ ਆਪਣੀ ਗੱਲ ਰੱਖ ਕੇ ਆਏ ਆ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜੋ ਸਰਕਾਰ ਕਰ ਸਕਦੀ ਹੈ ਉਹ ਇਹਨਾਂ ਦੀ ਮਦਦ ਜ਼ਰੂਰ ਕਰੂਗੀ ਜਿਸ ਤਰ੍ਹਾਂ ਪਹਿਲਾਂ ਵੀ ਮੈਂ ਤੁਹਾਨੂੰ ਬੋਲਦਿਆਂ ਕਿਹਾ ਕਿ ਜੇ ਕੇਂਦਰ ਸਰਕਾਰ ਇਹਨੂੰ ਸਾਡੇ ਛੋਟੇ ਵੀਰ ਨੂੰ ਸ਼ਹੀਦ ਦਾ ਦਰਜਾ ਦੇ ਦਿੰਦੀ ਕਾ ਆ ਨੋ ਬੋ ਤਾਂ ਨਹੀਂ ਹੋਣੀ ਸੀ ਅੱਜ ਨੂੰ ਇਹਨਾਂ ਨੂੰ ਜੋ ਉਹਦਾ ਬੰਦਾ ਮਾਨ ਸਤਕਾਰ ਮਿਲਣਾ ਚਾਹੀਦਾ ਸੀ ਤੇ ਮਿਲ ਜਾਣਾ ਸੀ ਤੇ ਜਿਹਦੇ ਨਾਲ ਉਹ ਬੱਚੇ ਨੇ ਤਾਂ ਨਹੀਂ ਵਾਪਸ ਮੁੜਨਾ ਪਰ ਜਿਹਦੇ ਨਾਲ ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਇਲਾਕਾ ਵਾਸੀਆਂ ਨੂੰ ਚਲੋ ਇਹ ਹੋਣਾ ਸੀ ਵੀ ਸਾਡੇ ਮੁੰਡਾ ਸ਼ਹੀਦ ਹੋਇਆ ਤੇ ਉਹਨੂੰ ਉਹਦਾ ਬੰਦਾ ਮਾਨ ਸਤਕਾਰ ਮਿਲ ਗਿਆ ਸੋ ਬਹੁਤ ਦੁੱਖ ਹੈ ਜੀ ਪਤਾ ਨਹੀਂ ਕਿੰਨੇ ਅਗਨੀ ਵੀਰ ਸ਼ਹੀਦ ਹੁੰਦੇ ਆ ਤੇ ਉਹਨਾਂ ਦੀਆਂ ਲਾਸ਼ਾਂ ਤੇ ਸਿਆਸਤ ਕੀਤੀ ਜਾਂਦੀ ਹੈ ਤੇ ਮੈਂ ਤਾਂ ਇਹ ਕਹਿ ਸਕਦਾ ਵੀ ਬਹੁਤ ਦੁੱਖ ਹੈ ਬਹੁਤ ਗਮ ਹੈ ਮੈਂ ਜਿੰਨੇ ਜੋਗਾ ਕਿਉਂਕਿ ਮੈਂ ਵੀ ਚਲੋ ਪਰ ਆਪਣਾ ਪੰਜਾਬ ਸਰਕਾਰ ਦਾ ਨੁਮਾਇੰਦਾ ਜੀ ਅੱਜ ਇੱਥੇ ਖੜਾ ਮੈਂ ਲੱਖ ਰੁਪਿਆ ਦਿੱਤਾ ਇਹ ਵੀ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੀ ਕਿਰਪਾ ਹੈ ਕਿ ਉਹਨਾਂ ਨੇ ਮੈਨੂੰ ਚੇਅਰਮੈਨ ਬਣਾਇਆ ਸੋ ਮੈਂ ਜਿੰਨੇ ਜੋਗਾ ਪਰਿਵਾਰ ਦੇ ਨਾਲ ਹਮੇਸ਼ਾ ਖੜਾ ਹਾਂ ਕਿਉਂਕਿ ਉਹ ਸਾਡਾ ਛੋਟਾ ਭਰਾ ਸੀ ਔਰ ਰਹੰਦੀ ਜਿੰਨੀ ਤੱਕ ਮੇਰੇ ਸਵਾਸ ਚੱਲਦੇ ਆ ਮੈਂ ਬਾਈ ਬਲਵਿੰਦਰਪੁਰਾ ਨਾਲ ਇਸੇ ਤਰ੍ਹਾਂ ਵਰਤਗਾ ਰਹੂੰਗਾ ਔਰ ਜੋ ਮੈਂ ਕਰ ਸਕਦਾ ਮੈਂ ਹਮੇਸ਼ਾ